ਅਗਸਤ ਨੂੰ ਸਾਨੂੰ ਇੱਕ ਸਦਰ ਥਾਣੇ ਵਾਲਿਆਂ ਨੂੰ ਬੀੜ ਬਹਿਮਣਾ ਜਿਹੜੀਆਂ ਇਹਨਾਂ ਦੇ ਏਰੀਆ 'ਚ ਪਿੰਡ ਪੈਂਦਾ, ਉਹਦੇ ਨਾਲ ਨਹਿਰ ਦੇ ਨਾਲ ਖਤਾਨਾਂ ਜਿਹੜੀਆਂ ਹੁੰਦੀਆਂ, ਉੱਥੇ ਇੱਕ ਡੈੱਡ ਬੋਡੀ ਦੀ ਅ, ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦੇ ਆਪਣੇ ਐਸਐਚਓ ਸਦਰ ਬਠਿੰਡਾ ਦੇ ਇੰਚਾਰਜ ਸੀਆਈਏ ਵਨ ਬਠਿੰਡਾ ਇਹ ਮੌਕੇ ਤੇ ਪਹੁੰਚੇ ਨੇ, ਆਪਣੇ ਡੀਐਸਪੀ ਸਾਹਿਬ ਵੀ ਗਏ ਸੀ ਤੇ ਉਹ ਜਾ ਕੇ ਦੇਖਿਆ ਕਿ ਉਹ ਜਿਹੜੀ ਅ, ਲਾਸ਼ ਹੈਗੀ ਹੈ ਇੱਕ ਸ- ਲਗਭਗ ਸੋਲਾਂ ਕੁ ਸਾਲ ਦੇ ਮੇਲ ਬੰਦੇ ਦੀ ਸੀ, ਜੋ ਫਿਰ ਉਹਦੇ ਘਰ ਦੇ ਵੀ ਆ ਕੇ ਤੇ ਪਤਾ ਲੱਗਾ ਕਿ ਉਹਦਾ ਨਾਮ ਦੀਪੂ ਸੀ ਤੇ ਉਹਦੀ ਉਹ ਲਾਸ਼ ਸੀ ਤੇ ਉਹਨੂੰ ਇੱਕ ਦਿਨ ਪਹਿਲਾਂ ਦੇ ਹੀ ਭਾਲਣ ਡਏ ਸੀ। ਤਾਂ ਉਸ ਦੇ ਚ ਕਿਉਂਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਉਹ ਸ਼ੱਕੀ ਲੱਗੇ ਕੁਝ, ਉਹਦੀ ਲਾਸ਼ ਦੇ ਉੱਤੇ, ਡੈੱਡ ਬੋਡੀ ਦੇ ਉੱਤੇ ਇੰਜਰੀਜ਼ ਸੀ, ਤਾਂ ਫਿਰ ਅਸੀਂ ਤਿੰਨ ਸੌ ਦੋ ਦਾ ਅਹ, ਪਰਚਾ, ਯਾਨੀ ਕਿ ਅੰਡਰ ਸੈਕਸ਼ਨ ਤਿੰਨ ਸੌ ਦੋ, ਅਗਿਆਤ ਬੰਦਿਆਂ ਦੇ ਨਾਮਲੂਮ ਬੰਦਿਆਂ ਦੇ ਅਗੇਂਸਟ ਸਦਰ ਥਾਣੇ 'ਚ ਹੀ ਦਰਜ ਕੀਤਾ ਮਰਨ ਵਾਲੇ ਦੇ ਭਰਾ ਦੇ ਬਿਆਨਾਂ ਤੇ। ਤੇ ਫਿਰ ਜਦੋਂ ਤਫ ਸਾਡੀ ਤਫਤੀਸ਼ ਸ਼ੁਰੂ ਹੋਈ ਤਾਂ ਜੋ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੋਂ ਫਿਰ ਇਹ ਸਾਰਾ ਕੇਸ ਦਾ ਪਤਾ ਲੱਗਾ ਤੇ ਅਸੀਂ ਦੋ ਦੋਸ਼ੀ ਵੀ ਫੜ ਲਏ। ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ, ਉਹਦਾ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ, ਤੇ ਇੱਕ ਉਹਦਾ ਦੋਸ਼ ਦੋਸਤ ਹੈ ਉਹਦੇ ਅਹ ਜਿਹੜੇ ਡੈਡ ਦਾ ਪਿਤਾ ਦਾ, ਅਮੀਨ ਸ਼ਰਮਾ, ਇੱਥੇ ਧੋਬੀਆਣੀ ਬਸਤੀ ਦਾ ਰਹਿਣ ਵਾਲਾ। ਗੱਲ ਇਹ ਹੋਈ ਹੈ ਕਿ ਜਿਹੜਾ ਇਹ ਬੰਦਾ ਮ੍ਰਿਤਕ ਮਰਨ ਵਾਲਾ, ਇਹ ਤਿੰਨ ਭੈਣ ਭਾਈ ਸੀ, ਦੋ ਭਰਾ ਇੱਕ ਭੈਣ। ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ, ਇਹ ਆਪ ਦੇ ਜਾਣੀ ਕਿ ਲੀਗ ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਆਪਦਾ ਜਿਹ- ਜਿਹਦੇ ਨੁਤਫੇ ਤੋਂ ਇਹ ਬੱਚੇ ਪੈਦਾ ਹੋਏ ਸੀ, ਉਹਨਾਂ ਨਾਲ ਨਹੀਂ ਸੀ ਰਹਿੰਦੇ, ਇੱਕ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਇਹ ਰਹਿੰਦੇ ਸੀ। ਕਿੱਧਰ ਰਹਿੰਦੇ? ਜੋਧਪੁਰ ਰਵਾਣੇ ਉੱਥੇ ਉਹ ਰਹਿੰਦੇ ਸੀ। ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ, ਇਹ ਅੱਠ ਤਕਰੀਬਨ ਅੱਠ ਸਾਲ ਪਹਿਲਾਂ ਦੇ ਅਹ, ਰਹਿ ਰਹੇ ਸੀ, ਉਦੋਂ ਇਹ ਬੱਚਾ ਹੈਗਾ ਸੀ ਤੇ ਹੁਣ ਇਹ ਜਿੱਦਾਂ ਗੱਭਰੂ ਹੋ ਗਿਆ, ਸੋਲਾਂ ਸਾਲਾਂ ਦਾ ਹੋ ਗਿਆ। ਤੇ ਇਹ ਜਿਹੜਾ ਉਹਦਾ ਵੱਡਾ ਭਰਾ ਸੀ, ਇਹ ਆ ਇਹਨਾਂ ਨਾਲ ਨਹੀਂ ਸੀ ਰਹਿੰਦਾ, ਇਹ ਆਪਣੇ ਜਾਣੀ ਕਿ ਜੱਦੀ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ। ਤੇ ਉਹ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਡਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ। ਸੈਕੰਡਲੀ, ਹੋਰ ਵੀ ਜਿਹੜੀ ਪੁੱਛਗਿੱਛ ਦੌਰਾਨ ਇੱਕ ਸਭ ਤੋਂ ਜ਼ਰੂਰੀ ਗੱਲ ਅਹ, ਨਿਕਲ ਕੇ ਸਾਹਮਣੇ ਆਈ ਹੈਗੀ ਹੈ ਕਿ ਇਹ ਜਿਹੜਾ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ, ਜਿਹੜਾ ਦੋਸ਼ੀ ਵੀ ਹੈਗਾ, ਇਹਨੇ ਕੁਝ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ, ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੀ, ਰਿਸ਼ਤੇ 'ਚ ਮਾਮੇ ਲੱਗਦੇ ਹੈਗੇ, ਕਿ ਜ਼ਮੀਨ ਚਾਰ ਬੰਦੇ ਇਕੱਠੇ ਕਰਕੇ ਜਾਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਂਹ ਵੇਚ ਦਿੱਤੀ, ਅੱਗੇ ਵੇਚ ਦਿੱਤੀ। ਨੌ ਕੁ ਕਨਾਲਾਂ ਦੀ ਜ਼ਮੀਨ ਹੈਗੀ ਹੈ, ਅਮੀਨ ਸ਼ਰਮਾ ਵੀ ਵਿੱਚ ਪਾਰਟੀ ਸੀ ਉਹਦੇ। ਜਦੋਂ ਵੇਚ ਦਿੱਤੀ ਹੈ ਤੇ ਉਹ ਗਾਂਹ ਇੰਤਕਾਲ ਹੋ ਗਿਆ, ਤੇ ਗਾਂਹ ਜਿਨ੍ਹਾਂ ਨੇ ਖਰੀਦੀ ਹੈ, ਜਦੋਂ ਉਹ ਵੇਚਣ ਲੱਗੇ, ਉਹਨਾਂ ਤੇ ਉਹ ਮਾਲਕ ਜਿਹੜੇ ਜ਼ਮੀਨ ਦੇ ਓਰੀਜਨਲ ਮਾਲਕ ਸੀ, ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਇਹਦੇ ਖਿਲਾਫ ਜਾਣੀ ਕਿ ਇੱਕ ਜਿੱਦਾਂ ਆਪਣੀ ਪ੍ਰੋਸੈਸ ਹੁੰਦਾ, ਐਸਡੀਐਮ ਦੇ ਅਗੇਂਸਟ ਇੱਕ ਦਰਖਾਸਤ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਹੈ ਗਲਤ ਹੋਈ ਹੈਗੀ ਹੈ। ਤੇ ਹੁਣ ਇਸ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਇਹਦੇ ਕੋਲ ਖਰੀਦੀ ਸੀ, ਉਹ ਉਹਦੇ ਕੋਲ ਮੰਗਣ ਲੱਗ ਪਏ ਪੈਸੇ ਵੀ ਪਲੱਸ ਕਿ ਇਹ ਤੂੰ ਗਲਤ ਕੀਤਾ ਹੈ। ਇਹ ਉਸ ਚੀਜ਼ ਨੂੰ ਬਚਣ ਵਾਸਤੇ ਜੋ ਇਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਅਮੀਨ ਸ਼ਰਮਾ ਦੇ ਨਾਲ ਰਲ ਕੇ ਕਿ ਕਤਲ ਕਰ ਦਿੰਨੇ ਆ ਬੱਚੇ ਦਾ, ਤੇ ਜਦੋਂ ਕਤਲ ਕਰਕੇ ਬੋਡੀ ਸੁੱਟ ਦਾਂਗੇ ਨੇ, ਜਦੋਂ ਲੱਭੇਗੀ ਨਹੀਂ ਤੇ ਅਸੀਂ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦਿਆਂਗੇ। ਬਟ ਇਹਦੀ ਜਿੱਦਾਂ ਕਿ ਆਪਣੇ ਸੀਆਈਏ ਸਟਾਫ ਤੇ ਸਦਰ ਬਠਿੰਡਾ ਉਹਨਾਂ ਨੇ ਫਿਰ ਜਾਣੀ ਕਿ ਉਹ ਜਦੋਂ ਪਤਾ ਲੱਗਾ ਤੁਰੰਤ ਹੀ ਕਾਰਵਾਈ ਤੇ ਉਸੇ ਦਿਨ ਤੇ ਹੀ ਲੱਗ ਪਏ ਸਾਰੇ, ਜਿਹੜੀ ਹੈਗੀ ਤਫਤੀਸ਼ 'ਚ ਲੱਗ ਗਏ ਨੇ, ਕੋਈ ਸੀਸੀਟੀਵੀ ਤੇ ਲੱਗ ਗਿਆ, ਬਾਕੀ ਜਿਹੜੀਆਂ ਵੀ ਟੈਕਨੀਕਲ ਆਸਪੈਕਟਸ ਤੇ ਲੱਗ ਗਏ। ਇਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਚੀਜ਼ ਦਾ ਪਰਦਾ ਹੀ ਫਾਸ਼ ਕਰ ਦਿੱਤਾ। ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਸ ਚੀਜ਼ ਨੂੰ ਇਸ ਪਾਸੇ ਲੈ ਕੇ ਜਾਵੇ। ਸੋ ਇਹਨੇ ਇੱਕ ਗਲਤ ਕੰਮ ਕੀਤਾ, ਉਹਨੂੰ ਛੁਪਾਉਣ ਲਈ ਇੱਕ ਦੂਸਰਾ ਹੋਰ ਵੀ ਘਿਨਾਉਣਾ ਅਪਰਾਧ ਕੀਤਾ। ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ 'ਚ, ਇਹੀ ਉਹ ਫੜ ਲਏ ਨੇ। ਇਹਨੂੰ ਘਰੋਂ ਬਹਾਨਾ ਬਣਾ ਕੇ ਲੈ ਗਿਆ, ਕਿਉਂਕਿ ਉਹ ਹੈਗਾ ਸੀ ਵਿਸ਼ਵਾਸ ਕਰਦਾ ਸੀ, ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇੱਥੇ ਲਿਆ ਕੇ ਆਪਣੇ ਨਹਿਰਾਂ ਤੇ ਇੱਥੇ, ਕਿਉਂਕਿ ਸੁੰਨਸਾਨ ਹੈਗੀਆਂ, ਤੇ ਇੱਥੇ ਲੈ ਗਿਆ ਤੇ ਇੱਥੇ ਇਹਨਾਂ ਨੇ ਗਲਾ ਘੁੱਟ ਕੇ ਇਹਦੀ ਹੱਤਿਆ ਕਰ ਦਿੱਤੀ ਆ, ਬੋਡੀ ਛੁਪਾਤੀ ਸੀ। ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ ਉਹ ਅਸੀਂ ਰਿਕਵਰ ਕਰ ਲਿਆ ਜੀ ਤੇ ਹੋਰ ਬਾਕੀ ਸਾਡੀ ਹਜੇ ਤਫਤੀਸ਼ ਚੱਲ ਰਹੀ ਆ ਤੇ ਜੋ ਬਾਕੀ ਤੱਥ ਹੋਣਗੇ, ਜੋ ਹੋ ਗਿਆ, ਉਹ ਹੁਣ ਅਸੀਂ ਰਿਮਾਂਡ ਲੈ ਕੇ ਬਾਕੀ ਵੀ ਕਰਾਂਗੇ।